ਹੋਇਆ ਕੀ ਇੱਥੇ ਆਪਣੇ?
ਅਸੀਂ ਵੀਰ ਜੀ ਇੱਥੋਂ ਦੀ ਲੰਘ ਰਹੇ ਸੀ, ਚਾਰ ਜਣੇ, ਦੋ ਮੇਰੇ ਨਾਲ ਮੁਲਾਜ਼ਮ ਆ। ਅਸੀਂ ਉਧਰਲੀ ਸਾਈਡ ਸਾਨੂੰ ਰੋਕ ਲਿਆ।
ਕਿਹੜੇ ਮੁਲਾਜ਼ਮ?
ਇੱਕ ਇਹ ਮੁੰਡਾ ਖੜਾ, ਇੱਕ ਇੱਥੇ ਮੁਲਾਜ਼ਮ ਹੋਰ ਖੜਾ। ਅਸੀਂ ਨਾ ਮੈਂ ਘਬਰਾਹਟ ਹੋਣ ਲੱਗੇ ਸਾਰਾ ਦਿਨ ਮੁਲਾਜ਼ਮਾਂ 'ਚ।
ਨਹੀਂ, ਕਾਦੇ ਮੁਲਾਜ਼ਮ ਨੇ ਇਹ?
ਮੇਰੇ ਹਸਬੰਡ SP ਨੇ। ਇੱਥੋਂ ਦੀ ਲੰਘ ਰਹੇ ਸੀ, ਅਸੀਂ ਪਾਰਲਰ ਤੇ ਜਾਣਾ ਸੀ ਇੱਥੇ।
SP ਨੇ ਤੁਹਾਡੇ?
ਹਾਂ, ਮੇਰੇ ਹਸਬੰਡ SP ਨੇ।
ਕਿਹੜੇ ਕਿਹੜੇ, ਕੀ ਨਾਮ ਹੈ?
ਮੈਂ ਉਹਨਾਂ ਦਾ ਨਾਮ ਨਹੀਂ ਦੱਸਣਾ ਚਾਹੁੰਦੀ, ਉਹ ਆ ਹੀ ਰਹੇ ਨੇ। ਸਾਨੂੰ ਚਾਰ ਦੋ ਜਣਿਆਂ ਨੂੰ ਰੋਕਿਆ। ਜਦੋਂ ਇਹਨੇ ਮੁੰਡੇ ਨੇ ਕਹਿਤਾ ਵੀ ਮੈਡਮ ਇੱਥੇ ਪਾਰਲਰ ਤੇ ਚੱਲੇ ਆ, ਚਲੋ ਕਹਿੰਦਾ ਜਾਓ, ਕਹਿੰਦਾ ਹੈਲਮਟ ਨਹੀਂ, ਅਸੀਂ ਆਖਿਆ ਚਲਾਨ ਕਰ ਦੋ। ਹੈਲਮਟ ਦਾ ਚਲਾਨ ਨਹੀਂ ਕਰਿਆ। ਇਹ ਇੱਧਰ ਖੜਾ ਬੋਲਦਾ, ਕਹਿੰਦਾ ਇੱਧਰ ਆ ਨਹੀਂ ਤੂੰ ਪਹਿਲਾਂ ਉੱਤਰ ਕੇ ਮੇਰੇ ਕੋਲ। ਉਹਨੂੰ ਪਤਾ ਨਹੀਂ ਸੀ ਵੀ ਅਫਸਰ ਦੇ ਘਰ ਵਾਲੀ ਆ। ਜੇ ਤਾਂ ਉਹਨੂੰ ਪਤਾ ਹੁੰਦਾ ਫਿਰ ਤਾਂ ਪਤੰਦਰ ਨੂੰ ਸਿੱਧਾ ਮੋੜਦਾ, ਕਿਉਂਕਿ ਉਹਨੂੰ ਪਤਾ ਹੀ ਨਹੀਂ ਸੀ। ਉਹਨੇ ਕਿਹਾ ਇੱਕ ਆਮ ਆ ਲਾ ਲਓ ਪੈਸੇ ਆਪਾਂ। ਕਹਿੰਦਾ ਇੱਧਰ ਆ ਨਹੀਂ, ਮੈਨੂੰ ਬਦਤਮੀਜ਼ ਨਾਲ ਉਹ ਗੱਲਾਂ ਬੋਲਿਆ ਜਿਹੜੀਆਂ ਨਾ ਬੋਲਣੀਆਂ ਹੋਣ।
ਹੂੰ।
ਬਸ ਆਹੀ ਗੱਲ ਹੋਈ ਆ। ਮੇਰਾ ਮੋਟਰਸਾਈਕਲ ਫੜ ਲਿਆ, ਮੈਨੂੰ ਐਂ ਘੇਰੀ ਜਾਂਦਾ। ਸਾਡੇ ਕੋਲ ਵੀਡੀਓ ਆ, ਅੰਕਲ ਜੀ ਨੂੰ ਵੀਡੀਓ ਦਿਖਾ ਚੁੱਕੇ ਹਾਂ ਅਸੀਂ। ਐਂ ਘੇਰ ਘੇਰ ਪੁਲਿਸ ਨੇ ਇਕੱਠੀ ਕਾ ਨੀਲੀ ਪੱਗ ਵਾਲਾ, ਇਹ ਕਹਿੰਦਾ ਇਹਨੂੰ ਬੋਲਣ ਦੀ ਤਮੀਜ਼ ਹੀ ਨਹੀਂ। ਤੂੰ ਛੱਡ ਲਾ।
ਕਿੰਨੇ ਕੁ ਵਜੇ ਕੀ ਕਿੰਨਾ ਕੁ ਵਜੇ ਹੋ ਗਿਆ ਟਾਈਮ?
ਹਾਂ, ਅੱਧਾ ਘੰਟਾ ਹੋ ਗਿਆ ਰੋਕੀ ਖੜਿਆ।
ਭੈਣ ਜੀ, ਇਹ ਦੱਸੋ
ਲੇਡੀਜ਼ ਪੁਲਿਸ ਨੂੰ ਕਹਿੰਦੇ ਆ ਲੇਡੀਜ਼ ਪੁਲਿਸ ਨਹੀਂ ਜਾਊਗੀ, ਸਾਡੀ ਆ ਲੇਡੀਜ਼ ਪੁਲਿਸ।
ਭੈਣ ਜੀ, ਤੁਸੀਂ ਕਹਿੰਦੇ ਜੇ ਤੁਹਾਡੇ ਕੋਲ ਸੋਰੀ ਫੀਲ ਕਰ ਲੈਣ ਫਿਰ ਮਾਮਲਾ ਸੋਲਵ ਹੋ ਜਾਊਗਾ।
ਸੌਰੀ ਫੀਲ ਕੇ ਇਹ ਜਿਹੇ ਨੂੰ ਖੜਾ ਕੇ ਕੱਲ ਨੂੰ, ਅੱਜ ਤਾਂ ਮੈਨੂੰ ਬੋਲਿਆ, ਕੱਲ ਨੂੰ ਹੋਰ ਗਰੀਬਾਂ ਦੀਆਂ ਨੂੰ ਵੀ ਬੋਲਣਗੇ। ਮੈਥੋਂ ਤਾਂ ਇਹ ਸੌਰੀ ਫੀਲ ਕਰ ਲੂਗਾ। ਹੋਰ ਮਲਾ ਆਮ ਤਾਂ ਹੈ ਨਹੀਂ ਕੋਈ ਅਫਸਰ, ਅਸੀਂ ਤਾਂ ਕਦੇ ਨਿਕਲਣਾ। ਚਲੋ ਅੱਜ ਸੈਰ ਕਰਨ ਆ ਗਏ। ਜੇ ਵੀਰ ਜੀ ਕੋਈ ਹੋਰ ਹੋਵੇ ਇਹ ਉਹਨਾਂ ਤੋਂ ਸੌਰੀ ਫੀਲ ਕਰਨਗੇ। ਇਹ ਤਾਂ ਇੱਜ਼ਤ ਨੂੰ ਪੈਂਦੇ ਉਹਨਾਂ ਦੀਆਂ ਨੂੰ, ਭੈਣ ਚੋਦ ਦੀ ਨੀ।
ਉਹ ਭੈਣ ਜੀ, ਭੈਣ
ਨਹੀਂ, ਗਾਲ ਗਾਲ ਨਹੀਂ ਮੈਡਮ, ਗਾਲ ਨਹੀਂ, ਗਾਲ ਨਹੀਂ, ਤੁਸੀਂ ਵੈਸੇ ਦੱਸ ਦਿਓ ਕਿ ਆਹ ਬਦਤਮੀਜ਼ ਨੇ।
ਇਹ ਜਾਂ ਕੁਛ ਬੋਲਦੇ ਨੇ ਇਹ। ਇਹ ਜਾਂ ਕੁਛ ਇਹ ਬੋਲੇ ਨੇ ਮੈਨੂੰ, ਜੇ ਮੈਨੂੰ ਬੋਲੇ ਨੇ ਮੈਂ ਤਾਂ ਬੋਲ ਰਹੀ।
ਕੌਣ, ਕਿਹਨੇ ਕਿਹਨੇ ਬੋਲਿਆ ਜੀ, ਕਿਹਨੇ ਬੋਲਿਆ?
ਇਹ ਹਰਪ੍ਰੀਤ, ਹਰਪ੍ਰੀਤ ਉਹ ਮੁਲਾਜ਼ਮ ਖੜਾ ਆ, ਹਰਪ੍ਰੀਤ ਮੁਲਾਜ਼ਮ ਖੜਾ, ਇਹ
ਕਿਹੜਾ ਜੀ?
ਸੋ ਜੀ ਅਸੀਂ ਆਪਣੇ ਆਪਣੇ ਮਾਫੀ ਮੰਗਦੇ ਹਾਂ ਆਪਣੇ ਦਰਸ਼ਕਾਂ ਕੋਲੋਂ।
ਕਸ਼ਤਾਰ ਵਾਲਾ ਆ, ਹਰਪ੍ਰੀਤ ਖੜਾ ਮੁਲਾਜ਼ਮ ਕਸ਼ਤਾਰ ਵਾਲਾ।
ਤੇ ਹੁਣ ਤੁਸੀਂ ਫਿਰ ਕੀ ਆਪਣੇ ਮੰਗ ਕੀ ਕਰਦੇ ਹੋ?
ਮੈਂ ਇਹ ਚਾਹੁੰਦੀ ਆ ਕਿ ਕਾਨੂੰਨ ਕਿੱਥੇ ਆ, ਕਾਨੂੰਨ ਕਿੱਥੇ ਆ? ਕਿ ਇੱਕ ਆਹ ਮੁਲਾਜ਼ਮ ਲੇਡੀ ਨੂੰ ਘੇਰ ਰਹੇ ਨੇ, ਕਾਨੂੰਨ ਕਿੱਥੇ ਆ, ਕਿੱਥੇ ਆ ਕਾਨੂੰਨ? ਕਿਉਂ ਨਹੀਂ ਲੈ ਉਹ ਸਰ ਭਗਵੰਤ ਮਾਨ ਸੋਚਦਾ ਕਿ ਲੇਡੀਜ਼ ਨੂੰ ਬੰਦੇ ਹੀ ਘੇਰੀ ਜਾਂਦੇ ਨੇ? ਬੰਦਿਆਂ ਦਾ ਤਾਂ ਫਰਜ਼ ਹੀ ਨਹੀਂ। ਲੇਡੀਜ਼ ਪੁਲਿਸ ਸੁੰਨ ਹੋਈ ਖੜੀ ਆ, ਬੰਦੇ ਜੱਫਾ ਪਾਉਂਦੇ ਨੇ।
ਤੁਹਾਨੂੰ ਕੀ ਲੱਗਦਾ ਮੈਡਮ, ਲੇਡੀਜ਼ ਪੁਲਿਸ ਹੋਣੀ ਚਾਹੀਦੀ ਸੀ ਇਹਨਾਂ ਨਾਲ?
ਰਿਸ਼ਵਤ ਤੋਂ ਦੂਰ, ਰਿਸ਼ਵਤ ਤੋਂ ਦੂਰ, ਪਰ ਪੁਲਿਸ ਗਲਤ ਕਰ ਰਹੀ ਆ, ਪੁਲਿਸ ਧੱਕਾ ਕਰ ਰਹੀ ਆ। ਪੁਲਿਸ ਮੈਨੂੰ ਬਦਤਮੀਜ਼ ਨਾਲ ਬੋਲੀ ਆ। ਮੈਂ ਡੀਜੀਪੀ ਤੱਕ ਪੇਸ਼ ਹੋਊਂਗੀ, ਇਸ ਬੰਦੇ ਤੇ ਪਰਚਾ ਦਰਜ ਕੀਤਾ ਜਾਵੇ ਹਰਪ੍ਰੀਤ ਸਿੰਘ ਤੇ।
ਭਾਜੀ, ਤੁਸੀਂ ਮੁਲਾਜ਼ਮ ਹੋ?
ਨਹੀਂ, ਬੱਚਾ ਇਹ ਘਰੋਂ ਆਇਆ।
ਹੈਂ, ਤੁਸੀਂ ਆਪ ਹੀ ਪਹਿਲਾਂ ਤੁਸੀਂ ਕਿਹਾ ਮੁਲਾਜ਼ਮ ਹੈ।
ਮੁਲਾਜ਼ਮ ਆ ਖੜਾ ਵੀਰ ਜੀ, ਨਾਲ ਨੇ ਮੁਲਾਜ਼ਮ ਉਹ ਖੜੇ ਇੱਧਰ, ਦੋ ਖੜੇ ਆ ਮੁਲਾਜ਼ਮ ਨਾਲ ਇਹਦੇ ਨਾਲ।
ਕਿਹੜਾ ਜੀ? ਠੀਕ। ਤੇ ਜਿਹੜੇ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ ਕਿ ਜਾਂ ਫਿਰ ਉਹ ਕਹਿ ਰਹੇ ਕਿ ਮੈਡਮ ਜੀ ਦੱਸ ਰਹੇ ਕਿ SP ਸਾਹਿਬ ਦੇ ਘਰ ਵਾਲੇ ਕਹਿੰਦੇ ਸਾਨੂੰ ਕੋਈ ਏਦਾਂ ਦੀ ਪ੍ਰੂਫ ਦਿੱਤਾ ਨਹੀਂ ਜਾਂ ਫਿਰ ਜੇ।
ਆ ਗਏ SP ਸਾਹਿਬ ਹੀ ਆ ਗਏ, SP ਸਾਹਿਬ ਹੀ ਆ ਰਹੇ ਆ।
ਹਾਂਜੀ, ਕਦੋਂ ਤੱਕ ਆ ਰਹੇ ਜੀ?
ਆ ਗਏ ਬਸ ਪੰਜ ਦਸ ਮਿੰਟ ਤੱਕ, ਤਾਂ ਹੀ ਰੁਕੇ ਆ। ਐਸਪੀ ਸਾਹਿਬ ਹੀ ਪਹਿਲਾਂ ਬੋਲਿਆ, ਐਸਪੀ ਸਾਹਿਬ ਦੇ ਮੈਡਮ ਆ, ਉਹ ਕਹਿੰਦੇ ਬੇਟਾ ਚ- ਚਲਾਨ ਹੋਊਗਾ, ਹੈਲਮਟ ਨਹੀਂ ਹੈਗਾ। ਚਲੋ ਤੋਰਤਾ। ਅਸੀਂ ਆਖਿਆ ਨਹੀਂ ਨਹੀਂ, ਚਲੋ ਜੇ ਸਾਡੇ ਤੇ ਚਲਾਨ ਨਹੀਂ, ਹੈਲਮਟ ਕਰ ਦੋ। ਫਿਰ ਤੋਰ ਕੇ ਰਹੇ ਨੇ, ਚਲਾਨ ਕਿਉਂ ਨਾ ਕਰਿਆ ਇਹਨਾਂ ਨੇ? ਅਸੀਂ ਐਂ ਦੱਸਤਾ ਵੀ ਮੈਂ ਮੈਡਮ ਐਸਪੀ ਦੀ, ਤਾਂ ਤੋਰਤਾ।
ਨਹੀਂ, ਉਹ ਤਾਂ ਕਹਿਤਾ ਜੀ ਮੋਟਰਸਾਈਕਲ ਕਹਿੰਦੇ ਬਾਉਂਡ ਕਰਤਾ ਹੁਣ, ਆਪਣੇ ਮਾਊਂਟ ਕਰਤਾ ਜੀ। ਉਹ ਤਾਂ ਅਸੀਂ ਕਹਿੰਦੇ ਕਾਰਵਾਈ ਕਰ ਰਹੇ ਹਾਂ, ਅਸੀਂ ਮੋਟਰਸਾਈਕਲ ਬਾਉਂਡ ਕਰ ਦਿੱਤਾ।
ਬਸ ਉਹਨਾਂ ਤੇ ਪਰਚਾ ਹੋਵੇ ਫਿਰ, ਸਾਡਾ ਬਾਉਂਡ ਹੋ ਗਿਆ। ਉਹ ਬਦਤਮੀਜ਼ ਨਾਲ ਬੋਲਿਆ, ਉਹਨਾਂ ਤੇ ਵੀ ਪਰਚਾ ਹੋਵੇ, ਉਹਦੇ ਤੇ ਵੀ ਪਰਚਾ ਹੋਵੇ। ਮੈਨੂੰ ਗਲਤ ਸ਼ਬਦ ਬੋਲੇ।
ਜਿਸ ਤਰੀਕੇ ਤੇ ਨਾ ਤੁਹਾਨੂੰ ਜਿੱਦਾਂ ਉਹਨਾਂ ਨੇ ਉਹ ਉਹ ਐਲੀਗੇਸ਼ਨ ਆਪਣੇ ਵੱਲੋਂ ਲਾ ਰਹੇ ਕਿ ਤੁਹਾਡੇ ਉਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਹੁਣੇ ਬਾਪ ਨਾਲ ਗੱਲ ਕਰਾਣੀ ਹੈ ਇੱਧਰ, ਉਹ ਚੀਜ਼ਾਂ।
ਜਦੋਂ ਮੈਨੂੰ ਇਹ ਬੋਲੂਗਾ, ਇਹ ਬੰਦੇ ਨੇ ਮੈਨੂੰ ਐ ਬੋਲਿਆ, ਇੱਧਰ ਆ ਨੀ, ਤੂੰ ਕੌਣ ਹੁੰਦੀ ਹੈ ਭੈਣ ਚੋਦਗੇ, ਤੇ ਮੈਂ ਫਿਰ ਫਿਰ ਮੈਂ ਜਿਹੜੀ ਸੱਚਾਈ ਆ ਉਹੀ ਬੋਲੂ, ਜਿਹੜੀ ਮੈਂ ਸੱਚਾਈ ਆ ਉਹੀ ਬੋਲੂ।
ਹੂੰ ਮੈਡਮ, ਤੁਹਾਨੂੰ ਬਾਰ-ਬਾਰ ਤੁਸੀਂ ਕਹਿ ਰਹੇ ਗਾਲ ਨਾ ਕੱਢੋ ਤੁਸੀਂ, ਜਿਹੜੀ ਤੁਸੀਂ ਵੈਸੇ ਕਹਿ ਸਕਦੇ ਹੋ ਆਪਣੇ ਗਲਤ ਵਰਡ ਬੋਲੇ ਤੁਸੀਂ, ਗਾ- ਗਾਲਾਂ ਨਾ ਨਾ ਕੱਢੋ, ਗਾ- ਗਾਲਾਂ ਨਾ ਨਾ ਕੱਢੋ ਉਸ ਵਿੱਚ ਹੈ।
ਗਲਤ ਵਰਡ ਬੋਲੀ ਜਾਂਦੀ ਆ, ਗਲਤ ਵਰਡ ਬੋਲੀ ਜਾਂਦੀ। ਫਿਰ ਅਸੀਂ ਚਾਰ ਜਣੇ ਆ।
ਤੁਸੀਂ ਉਸ ਚੀਜ਼ ਦਾ ਕੋਈ ਵੀਡੀਓ ਪ੍ਰੂਫ ਆਪਣੇ ਕੀਤਾ ਜੀ ਰਿਕਾਰਡ?
ਕੀਤਾ ਸਾਡੇ ਕੋਲੇ ਆ, ਅੰਕਲ ਜੀ ਨੇ ਸੁਣਾ ਤੇ ਦਿਖਾ ਦੇ।
ਵੀਡੀਓ ਪ੍ਰੂਫ ਵੀਡੀਓ ਪ੍ਰੂਫ ਦਿਖਾ ਦਿਓ ਜੀ, ਵੀਡੀਓ ਵੀਡੀਓ ਪ੍ਰੂਫ ਦਿਖਾ ਦਿਓ।
ਦੁਨੀਆ ਦੇਖ ਰਹੀ ਹੈ ਸਾਰੇ।